ਆਮ ਆਦਮੀ ਪਾਰਟੀ ਨੂੰ ਆਪਣੇ ਦੋ ਸਾਲਾਂ ਦੀ ਕਾਰਗੁਜ਼ਾਰੀ ਲਈ ਤਿੱਖੇ ਸਵਾਲਾਂ ਦਾ ਸਾਹਮਣਾ ਕਰਨਾ ਪਿਆ। ਪ੍ਰਧਾਨ ਰਾਜਾ ਵੜਿੰਗ ਨੂੰ ਆਉਣਾ ਪਿਆ, ਕਿਉਂਕਿ ਇੱਥੇ ਲੜਾਈ ਗੱਦਾਰ ਬਨਾਮ ਵਫਾਦਾਰ। ਸੁਖਪਾਲ ਖਹਿਰਾ ਆਪਣੇ ਜਾਣੇ ਪਛਾਣੇ ਅੰਦਾਜ਼ ਵਿੱਚ ਡਟਵਾਂ ਚੋਣ ਪ੍ਰਚਾਰ ਕਰਦੇ ਰਹੇ ਹਨ, ਪਰ ਮੀਤ ਹੇਅਰ ਵੀ ਪੂਰੀ ਤਰ੍ਹਾਂ ਮੁਕਾਬਲੇ ਵਿੱਚ ਬਣੇ ਹੋਏ ਨੇ। ਜੋ VOTING ਉਹਦੇ ਸਿੱਧਾ ਸਿੱਧਾ ਮੁਕਾਬਲਾ ਜਿਹੜਾ ਉਹ ਕਾਂਗਰਸ, ਆਮ ਆਦਮੀ ਪਾਰਟੀ ਤੇ ਸਿਮਰਨਜੀਤ ਸਿੰਘ ਮਾਨ ਵਿਚਾਲੇ ਫਸਿਆ ਹੋਇਆ ਹੈ। ਭਾਈ ਅੰਮ੍ਰਿਤਪਾਲ ਸਿੰਘ ਖਾਸ ਕਰ ਨੌਜਵਾਨਾਂ ਦੀ ਪਹਿਲੀ ਪਸੰਦ ਸੀ, ਹੈ ਤੇ ਬਣੇ ਹੋਏ ਨਜ਼ਰ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਝਾਰ ਟਾਈਮ ਦੇ ਵਿਸ਼ੇਸ਼ ਪ੍ਰੋਗਰਾਮ ਲੋਕ ਸਭਾ ਚੋਣਾਂ ਪੰਜਾਬ ਦੇ ਵਿੱਚ ਵਿਸ਼ੇਸ਼ ਸਰਵੇ 'ਚ ਤੁਹਾਡਾ ਸਭ ਦਾ ਸਵਾਗਤ ਹੈ। ਨਾ ਰੁਕੀ ਸਮੇਂ ਦੀ ਚਾਲ, ਨਾ ਹੀ ਜ਼ਮਾਨਾ ਬਦਲਿਆ, ਸੁੱਕ ਗਏ ਦਰਖਤ, ਚਿੜੀਆਂ ਨੇ ਵੀ ਟਿਕਾਣਾ ਬਦਲਿਆ। ਜੁਝਾਰ ਟਾਈਮਜ਼ ਦਾ ਗਰਾਊਂਡ ਜ਼ੀਰੋ ਤੋਂ ਸਰਵੇ। ਲੋਕ ਸਭਾ ਚੋਣਾਂ ਦੇ ਆਖਰੀ ਪੜਾਅ ਦੀ VOTING ਦੌਰਾਨ ਜੁਝਾਰ ਟਾਈਮਜ਼ ਦੇ ਪੱਤਰਕਾਰਾਂ ਦੀ ਟੀਮ ਨੇ ਗਰਾਊਂਡ ਜ਼ੀਰੋ ਤੋਂ ਵੋਟਰਾਂ ਨਾਲ ਗੱਲਬਾਤ ਕੀਤੀ। ਭਾਵੇਂ ਕਿ ਇਸ ਵੇਲੇ ਪੰਜਾਬ ਦਾ ਵੋਟਰ ਬਹੁਤ ਜ਼ਿਆਦਾ ਖਾਮੋਸ਼ ਵੋਟਰ ਹੈ, ਸਿਰਫ ਇੱਕ ਸੀਟ ਨੂੰ ਛੱਡ ਕੇ, ਤੇ ਕਿਸੇ ਵੀ ਇੱਕ ਪਾਰਟੀ ਦੀ ਕੋਈ ਲਹਿਰ ਪੰਜਾਬ ਵਿੱਚ ਇੱਕ ਸੀਟ ਨੂੰ ਛੱਡ ਕੇ ਨਜ਼ਰ ਨਹੀਂ ਆ ਰਹੀ। ਇਸ ਲਈ ਇਸ ਵਾਰ ਦੇ ਚੋਣ ਨਤੀਜੇ ਸਾਰੀਆਂ ਗਿਣਤੀਆਂ ਮਿਣਤੀਆਂ ਤੋਂ ਵੱਖਰੇ ਆ ਸਕਦੇ ਹਨ। ਜੁਝਾਰ ਟਾਈਮਜ਼ ਨੇ ਵੋਟਰਾਂ ਦੀ ਨਬਜ਼ ਫੜਨ ਲਈ ਵੱਖ-ਵੱਖ ਪੱਖਾਂ ਤੋਂ ਜ਼ਮੀਨੀ ਪੱਧਰ ਤੇ ਹਰ ਲੋਕ ਸਭਾ ਹਲਕੇ ਦਾ ਸਰਵੇ ਕੀਤਾ। ਦੇਰ ਸ਼ਾਮ ਪੋਲਿੰਗ ਖਤਮ ਹੋਣ ਤੋਂ ਬਾਅਦ ਜੋ ਮਾਹੌਲ ਬਣਦਾ ਦਿਖਾਈ ਦਿੱਤਾ, ਜੋ ਰੁਝਾਨ ਸਾਹਮਣੇ ਆਏ, ਉਹ ਰੁਝਾਨ ਅਸੀਂ ਜੁਝਾਰ ਟਾਈਮਜ਼ ਦੇ ਦਰਸ਼ਕਾਂ ਨਾਲ ਸਾਂਝੇ ਕਰ ਰਹੇ ਹਾਂ। ਪੰਜਾਬ ਦੇ ਤੇਰਾਂ ਲੋਕ ਸਭਾ ਹਲਕਿਆਂ ਵਿੱਚ ਇਸ ਵਾਰ ਮੁਕਾਬਲਾ ਚਾਰ ਤੋਂ ਪੰਜ ਕੋਣਾ ਵੀ ਰਿਹਾ, ਪਰ ਇੱਕ ਪਾਸੇ ਦੋਵੇਂ ਮੁੱਖ ਕੌਮੀ ਪਾਰਟੀਆਂ ਅਕਾਲੀ ਤੇ ਭਾਜਪਾ ਨੇ ਸਿੱਧਾ ਸਿੱਧਾ ਮੁਕਾਬਲਾ ਐਨਡੀਏ ਬਨਾਮ ਇੰਡੀਆ ਬਣਾਉਣ ਤੇ ਜ਼ੋਰ ਲਾਇਆ। ਦੂਜੇ ਪਾਸੇ ਪੰਜਾਬ ਵਿੱਚ ਜ਼ੋਰਦਾਰ ਐਂਟੀ ਇਨਕੰਬੈਂਸੀ ਚੱਲ ਰਹੀ ਆਮ ਆਦਮੀ ਪਾਰਟੀ ਨੂੰ ਆਪਣੇ ਦੋ ਸਾਲਾਂ ਦੀ ਕਾਰਗੁਜ਼ਾਰੀ ਲਈ ਤਿੱਖੇ ਸਵਾਲਾਂ ਦਾ ਸਾਹਮਣਾ ਕਰਨਾ ਪਿਆ। ਅਕਾਲੀ ਦਲ ਮਰਦਾ ਕੀ ਨਾ ਕਰਦਾ ਦੇ ਮੁਹਾਵਰੇ ਅਨੁਸਾਰ ਵਾਪਸ ਆਪਣੀਆਂ ਪੰਥਕ ਜੜ੍ਹਾਂ ਵੱਲ ਮੁੜਨ ਦੀ ਨਾਕਾਮ ਜਿਹੀ ਚਾਰਾਜੋਈ ਕਰਦਾ ਨਜ਼ਰ ਆਇਆ। ਪੰਜਾਬ ਦਾ ਲੁਧਿਆਣਾ ਜ਼ਿਲ੍ਹਾ ਆਖਰੀ ਸਮੇਂ ਤੱਕ ਹੌਟ ਸੀਟ ਬਣਿਆ ਰਿਹਾ ਤੇ ਪੰਥਕ ਹਲਕੇ ਖਡੂਰ ਸਾਹਿਬ ਵੱਲ ਵੋਟਰ ਪੂਰੀ ਦਿਲਚਸਪੀ ਨਾਲ ਦੇਖਦੇ ਰਹੇ। ਸੱਤਵੇਂ ਪੜਾਅ ਵਿੱਚ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ ਵੋਟਾਂ ਪਈਆਂ। ਇਹਨਾਂ ਸਾਰੇ ਹਲਕਿਆਂ ਵਿੱਚ ਗਰਾਊਂਡ ਜ਼ੀਰੋ ਤੋਂ ਰਿਪੋਰਟਿੰਗ ਕਰ ਰਹੀ ਜੁਝਾਰ ਟਾਈਮ ਦੀ ਟੀਮ ਨੇ ਸਾਡੇ ਤੱਕ ਜੋ ਰੁਝਾਨ ਭੇਜੇ ਹਨ, ਆਓ ਅਸੀਂ ਉਹਨਾਂ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਹਾਂ।
ਇੱਕ ਇੱਕ ਲੋਕ ਸਭਾ ਹਲਕੇ ਦੇ ਰੁਝਾਨ ਦੇ ਰੂਬਰੂ ਹੁੰਦੇ ਹੋਏ ਅਸੀਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਲੋਕ ਸਭਾ ਹਲਕਾ ਗੁਰਦਾਸਪੁਰ, ਜਿੱਥੇ ਵਿਧਾਨ ਸਭਾ ਹਲਕਿਆਂ ਸੁਜਾਨਪੁਰ, ਭੋਆ, ਪਠਾਨਕੋਟ, ਗੁਰਦਾਸਪੁਰ, ਦੀਨਾਨਗਰ, ਕਾਦੀਆਂ, ਬਟਾਲਾ, ਫਤਿਹਗੜ੍ਹ ਚੂੜੀਆਂ ਤੇ ਡੇਰਾ ਬਾਬਾ ਨਾਨਕ, ਜਿੱਥੇ ਕਿ ਹਮੇਸ਼ਾ ਹੀ ਕੋਈ ਨਾ ਕੋਈ ਫਿਲਮੀ ਸਟਾਰ ਹੀ ਜਿੱਤਦਾ ਰਿਹਾ ਔਰ ਭਾਜਪਾ ਦੇ ਖਾਤੇ ਸੀਟ ਜ਼ਿਆਦਾਤਰ ਡਿੱਗਦੀ ਰਹੀ ਹੈ, ਉੱਥੇ ਜੋ VOTING ਹੋਈ। ਪਰ ਇਸ ਵਾਰ ਬੜਾ ਉਲਟ ਫੇਰ ਹੋ ਰਿਹਾ ਕਿ ਕਾਂਗਰਸ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਸਭ ਤੋਂ ਅੱਗੇ ਨਜ਼ਰ ਆ ਰਹੇ ਹਨ। ਇਸ ਤੋਂ ਪਹਿਲਾਂ ਇਹ ਸੀਟ ਭਾਜਪਾ ਦਾ ਗੜ੍ਹ ਮੰਨੀ ਜਾਂਦੀ ਰਹੀ ਹੈ। ਕਈ ਫਿਲਮੀ ਸਿਤਾਰੇ ਜਿੱਤੇ ਨੇ ਤੇ ਲੋਕ ਸਭਾ ਵਿੱਚ ਜਾਂਦੇ ਰਹੇ ਨੇ, ਜਦ ਕਿ ਕੰਮ ਕਿਸੇ ਨੇ ਵੀ ਨਹੀਂ ਕੀਤਾ। ਅੱਗੇ ਚੱਲਦੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੋਂ ਦੇ ਅਜਨਾਲਾ, ਰਾਜਾ ਸਾਂਸੀ, ਮਜੀਠਾ, ਅੰਮ੍ਰਿਤਸਰ ਉੱਤਰ, ਅੰਮ੍ਰਿਤਸਰ ਪੱਛਮੀ, ਅੰਮ੍ਰਿਤਸਰ ਕੇਂਦਰੀ, ਅੰਮ੍ਰਿਤਸਰ ਪੂਰਬ, ਅੰਮ੍ਰਿਤਸਰ ਦੱਖਣ ਅਤੇ ਅਟਾਰੀ ਹਲਕਿਆਂ ਵਿੱਚ ਉੱਥੇ VOTING ਹੋਈ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਦੇ। ਇਸ ਸੀਟ ਤੇ ਵੀ ਕਾਂਗਰਸ ਦੇ ਗੁਰਜੀਤ ਸਿੰਘ ਔਜਲਾ ਵੋਟਰਾਂ ਦੀ ਪਹਿਲੀ ਪਸੰਦ ਬਣਦੇ ਹੋਏ ਨਜ਼ਰ ਆਏ। ਪੰਜਾਬ ਸਰਕਾਰ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜਿੱਥੋਂ ਚੋਣ ਲੜ ਰਹੇ ਹਨ, ਉਹਨਾਂ ਨਾਲ ਉਹਨਾਂ ਦਾ ਫਸਵਾਂ ਮੁਕਾਬਲਾ ਵੀ ਰਿਹਾ। ਜਿਵੇਂ ਕਿ ਪਹਿਲਾਂ ਜ਼ਿਕਰ ਕੀਤਾ ਗਿਆ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਵੱਲ ਇਸ ਵਾਰ ਸਭ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਹਨ, ਜਿੱਥੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਆਗੂ ਅੰਮ੍ਰਿਤਪਾਲ ਸਿੰਘ ਦੇ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦਾ ਮੁਕਾਬਲਾ ਦਿਲਚਸਪ ਹੋ ਗਿਆ। ਖਡੂਰ ਸਾਹਿਬ ਦੇ ਜੰਡਿਆਲਾ, ਤਰਨਤਾਰਨ, ਖੇਮਕਰਨ, ਪੱਟੀ, ਖਡੂਰ ਸਾਹਿਬ, ਬਾਬਾ ਬਕਾਲਾ, ਕਪੂਰਥਲਾ, ਸੁਲਤਾਨਪੁਰ ਲੋਧੀ ਤੇ ਜੀਰਾ ਹਲਕਿਆਂ ਵਿੱਚ VOTING ਹੋਈ ਹੈ। ਇੱਥੇ ਭਾਈ ਅੰਮ੍ਰਿਤਪਾਲ ਸਿੰਘ ਖਾਸ ਕਰ ਨੌਜਵਾਨਾਂ ਦੀ ਪਹਿਲੀ ਪਸੰਦ ਸੀ, ਹੈ ਤੇ ਬਣੇ ਹੋਏ ਨਜ਼ਰ ਆਏ। ਹਲਕੇ ਦੇ ਭਰੋਸੇਯੋਗ ਸੂਤਰਾਂ ਦਾ ਕਹਿ ਲਈਏ ਜਾਂ ਹਰ ਇੱਕ ਵੋਟਰ ਦਾ ਵੀ, ਉੱਥੇ ਉੱਥੇ ਵੋਟਰ ਥੋੜ੍ਹਾ ਖੁੱਲ੍ਹ ਕੇ ਬੋਲਿਆ, ਉਹ ਚੋਣ ਲਗਭਗ ਜਿੱਤ ਚੁੱਕੇ ਨੇ, ਸਿਰਫ ਐਲਾਨ ਹੋਣਾ ਬਾਕੀ ਹੈ। ਹੁਣ ਮਾਝੇ ਤੋਂ ਹਟ ਕੇ ਥੋੜ੍ਹਾ ਦੁਆਬੇ ਵੱਲ ਚੱਲਦੇ ਹਾਂ। ਲੋਕ ਸਭਾ ਹਲਕਾ ਜਲੰਧਰ ਦੇ ਫਿਲੌਰ, ਨਕੋਦਰ, ਸ਼ਾਹਕੋਟ, ਕਰਤਾਰਪੁਰ, ਜਲੰਧਰ ਪੱਛਮੀ, ਜਲੰਧਰ ਕੇਂਦਰੀ, ਜਲੰਧਰ ਉੱਤਰ, ਜਲੰਧਰ ਛਾਉਣੀ ਤੇ ਆਦਮਪੁਰ ਇਲਾਕੇ ਵਿੱਚ VOTING ਹੋਈ। ਆਪਣੇ ਕੁਝ ਮਹੀਨਿਆਂ ਦੇ ਮੁੱਖ ਮੰਤਰੀ ਕਾਰਜਕਾਲ ਦੌਰਾਨ ਲਗਾਤਾਰ ਸੁਰਖੀਆਂ ਵਿੱਚ ਰਹੇ ਚਰਨਜੀਤ ਸਿੰਘ ਚੰਨੀ ਮੁਕਾਬਲੇ ਵਿੱਚ ਸਭ ਤੋਂ ਅੱਗੇ ਲੱਗ ਰਹੇ ਹਨ। ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਸ੍ਰੀ ਹਰਗੋਬਿੰਦਪੁਰ, ਭੁਲੱਥ, ਫਗਵਾੜਾ, ਮੁਕੇਰੀਆਂ, ਦਸੂਹਾ, ਉੜਮੁੜ, ਸ਼ਾਮ ਚੁਰਾਸੀ, ਹੁਸ਼ਿਆਰਪੁਰ ਦੇ ਚੱਬੇਵਾਲ ਹਲਕੇ ਵਿੱਚ ਵੀ ਜੋ VOTING ਹੋਈ, ਇੱਥੇ ਤਿੰਨ ਕੋਨਾ ਮੁਕਾਬਲਾ ਕਾਂਗਰਸ ਦੇ ਜਾਮਨੀ ਗੋਮਰ, ਆਪ ਦੇ ਰਾਜਕੁਮਾਰ ਚੱਬੇਵਾਲ ਤੇ ਬਸਪਾ ਦੇ ਐਡਵੋਕੇਟ ਰਣਜੀਤ ਕੁਮਾਰ ਨਾਲ ਕੀਤਾ ਗਿਆ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਟਿਕਟ ਮਿਲਣ ਤੋਂ ਬਾਅਦ ਬਸਪਾ ਦਾ ਉਮੀਦਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਿਆ ਸੀ। ਬਸਪਾ ਨੇ ਬਾਰ ਕੌਂਸਲ ਦੇ ਵੱਡੇ ਅਹੁਦੇ ਤੇ ਰਹੇ ਐਡਵੋਕੇਟ ਰਣਜੀਤ ਕੁਮਾਰ ਨੂੰ ਮੁਕਾਬਲੇ ਵਿੱਚ ਉਤਾਰਿਆ ਤੇ ਗਰਾਊਂਡ ਜ਼ੀਰੋ ਤੋਂ ਮਿਲੀਆਂ ਸੂਚਨਾਵਾਂ ਮੁਤਾਬਕ ਉਹਨਾਂ ਨੂੰ ਵੱਡੀ ਗਿਣਤੀ ਵਿੱਚ ਵੋਟਾਂ ਪੈਣ ਦੀ ਸੰਭਾਵਨਾ ਹੈ ਤੇ ਉੱਥੇ ਤਿਕੋਣਾ ਮੁਕਾਬਲਾ ਹੋ ਰਿਹਾ, ਜਿੱਥੇ ਫਿਰ ਵੀ ਕਿਤੇ ਨਾ ਕਿਤੇ ਲੱਗ ਰਿਹਾ ਕਿ ਸ਼ਾਇਦ ਕਾਂਗਰਸ ਦੀ ਜਾਮਨੀ ਗੋਮਰ ਸਭ ਤੋਂ ਅੱਗੇ ਚੱਲ ਰਹੇ ਹਨ ਤੇ ਆਮ ਆਦਮੀ ਪਾਰਟੀ ਦੇ ਰਾਜਕੁਮਾਰ ਚੱਬੇਵਾਲ ਨਾਲ ਉਹਨਾਂ ਦਾ ਫਸਵਾਂ ਮੁਕਾਬਲਾ ਹੈ। ਹੁਣ ਰਹੀ ਗੱਲ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਦੇ ਗੜ੍ਹਸ਼ੰਕਰ, ਬੰਗਾ, ਨਵਾਂ ਸ਼ਹਿਰ, ਬਲਾਚੌਰ, ਅਨੰਦਪੁਰ ਸਾਹਿਬ, ਰੂਪਨਗਰ, ਚਮਕੌਰ ਸਾਹਿਬ, ਖਰੜ ਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਹਲਕੇ ਵਿੱਚ ਜੋ VOTING ਹੋਈ, ਉੱਥੇ ਕਾਂਗਰਸ ਪਾਰਟੀ ਦੇ ਵਿਜੇ ਇੰਦਰ ਸਿੰਗਲਾ ਤੇ ਆਪ ਦੇ ਮਾਲਵਿੰਦਰ ਸਿੰਘ ਕੰਗ ਅਤੇ ਭਾਜਪਾ ਦੇ ਸੁਭਾਸ਼ ਸ਼ਰਮਾ ਵਿੱਚ ਤਿਕੋਣਾ ਮੁਕਾਬਲਾ ਵੇਖਣ ਨੂੰ ਮਿਲ ਰਿਹਾ। ਭਾਵੇਂ ਕਿ ਇੱਥੇ ਸਿੱਧੀ ਟੱਕਰ ਵਿਜੇ ਇੰਦਰ ਸਿੰਗਲਾ ਤੇ ਸੁਭਾਸ਼ ਸ਼ਰਮਾ ਵਾਲੇ ਹੈ, ਪਰ ਆਪ ਦੇ ਬੁਲਾਰੇ ਮਾਲਵਿੰਦਰ ਸਿੰਘ ਕੰਗ ਵੀ ਦਮਖਮ ਨਾਲ ਆਪਣੀ ਦਾਅਵੇਦਾਰੀ ਜਤਾ ਰਹੇ ਹਨ। ਫਸਵੇਂ ਮੁਕਾਬਲੇ ਵਿੱਚ ਵਿਜੇ ਇੰਦਰ ਸਿੰਗਲਾ ਕੁਝ ਕਦਮ ਅੱਗੇ ਨਜ਼ਰ ਆ ਰਹੇ ਹਨ, ਪਰ ਥੋੜ੍ਹੇ ਬਹੁਤ ਫਰਕ ਨਾਲ ਤਿੰਨਾਂ ਵਿੱਚੋਂ ਕੋਈ ਵੀ ਬਾਜੀ ਮਾਰ ਸਕਦਾ ਹੈ। ਪੰਜਾਬ ਦੀ ਸਭ ਤੋਂ ਹੌਟ ਸੀਟ ਬਣਿਆ ਹੋਇਆ ਲੋਕ ਸਭਾ ਹਲਕਾ ਲੁਧਿਆਣਾ, ਕਿਉਂਕਿ ਲੁਧਿਆਣਾ ਵਿੱਚ ਜੋ ਕਾਂਗਰਸ ਦੇ ਜੰਮਪਲ ਕਹਿ ਲਈਏ, ਕਾਂਗਰਸ ਤੋਂ ਜਿੱਤਦੇ ਰਹੇ ਰਵਨੀਤ ਸਿੰਘ ਬਿੱਟੂ ਭਾਜਪਾ ਵੱਲੋਂ ਲੜੇ ਨੇ। ਲੁਧਿਆਣਾ ਦੇ ਪੂਰਬ, ਲੁਧਿਆਣਾ ਦੱਖਣ, ਆਤਮਨਗਰ, ਲੁਧਿਆਣਾ ਕੇਂਦਰੀ, ਲੁਧਿਆਣਾ ਪੱਛਮੀ, ਲੁਧਿਆਣਾ ਉੱਤਰ, ਹਲਕਾ ਗਿੱਲ, ਹਲਕਾ ਦਾਖਾ ਤੇ ਜਗਰਾਉਂ ਹਲਕੇ ਵਿੱਚ VOTING ਹੋਈ ਲੁਧਿਆਣਾ ਲੋਕ ਸਭਾ ਹਲਕੇ ਲਈ। ਇੱਥੇ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਨੂੰ ਆਉਣਾ ਪਿਆ, ਕਿਉਂਕਿ ਇੱਥੇ ਲੜਾਈ ਗੱਦਾਰ ਬਨਾਮ ਵਫਾਦਾਰ ਇਹਦੀ ਲੜੀ ਗਈ। ਹਾਲਾਂਕਿ ਕਾਂਗਰਸ ਨੂੰ ਵੀ ਇੱਥੇ ਕੋਈ ਲੁਧਿਆਣੇ 'ਚ ਵਫਾਦਾਰ ਨਹੀਂ ਲੱਭਾ, ਉਹਨਾਂ ਨੂੰ ਵੀ ਆਪਣਾ ਜਿਹੜਾ ਪ੍ਰਧਾਨ ਸੀ ਪੰਜਾਬ ਦਾ ਰਾਜਾ ਵੜਿੰਗ, ਉਹਨੂੰ ਇੱਥੇ ਲਿਆ ਕੇ ਲੜਾਉਣਾ ਪਿਆ। ਤੇ ਕਾਂਗਰਸ ਦੇ ਪ੍ਰਧਾਨ ਜੋ ਨੇ VOTING 'ਚ ਸਭ ਤੋਂ ਅੱਗੇ ਨਜ਼ਰ ਆ ਰਹੇ ਹਨ ਤੇ ਦੋ ਵਾਰ ਦੇ ਐਮਪੀ ਰਹੇ, ਇਸ ਵਾਰ ਪਾਰਟੀ ਬਦਲ ਕੇ ਭਾਜਪਾ ਵਿੱਚ ਜੋ ਗਏ ਰਵਨੀਤ ਬਿੱਟੂ, ਜਿਹੜੇ ਆਪਣੀ ਦਾਅਵੇਦਾਰੀ ਠੋਕ ਰਹੇ ਸਨ, ਉਹ ਰਾਜਾ ਵੜਿੰਗ ਦੇ ਨੇੜੇ ਤੇੜੇ ਵੀ ਕਿਧਰੇ ਨਜ਼ਰ ਨਹੀਂ ਆ ਰਹੇ। ਇਤਿਹਾਸਕ ਹਲਕਾ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਬੱਸੀ ਪਠਾਣਾ, ਫਤਿਹਗੜ੍ਹ ਸਾਹਿਬ, ਅਮਲੋਹ, ਖੰਨਾ, ਸਮਰਾਲਾ, ਸਾਹਨੇਵਾਲ, ਪਾਇਲ, ਰਾਏਕੋਟ ਤੇ ਅਮਰਗੜ੍ਹ ਹਲਕੇ ਵਿੱਚ ਜੋ VOTING ਹੋਈ, ਉਸ ਤੋਂ ਬਾਅਦ ਜੋ ਰੁਝਾਨ ਸਾਨੂੰ ਮਿਲੇ ਉਹਨਾਂ ਮੁਤਾਬਕ ਡਾਕਟਰ ਅਮਰ ਸਿੰਘ ਦੀ ਦਾਅਵੇਦਾਰੀ ਕਾਫੀ ਮਜ਼ਬੂਤ ਦੱਸੀ ਜਾਂਦੀ ਹੈ ਤੇ ਉਹ ਜਿੱਤ ਦੇ ਕਾਫੀ ਨੇੜੇ ਨਜ਼ਰ ਆ ਰਹੇ ਹਨ। ਤੇ ਕਲਾਕਾਰਾਂ ਦੀ ਸੀਟ ਦੇ ਰੂਪ ਵਿੱਚ ਚਰਚਿਤ ਹੋਈ ਸੀਟ ਲੋਕ ਸਭਾ ਹਲਕਾ ਫਰੀਦਕੋਟ ਦੇ ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ, ਮੋਗਾ, ਧਰਮਕੋਟ, ਗਿੱਦੜਬਾਹਾ, ਫਰੀਦਕੋਟ, ਕੋਟਕਪੂਰਾ, ਜੈਤੋ ਤੋਂ ਰਾਮਪੁਰਾ ਫੂਲ ਹਲਕੇ ਵਿੱਚ ਅੱਜ VOTING ਹੋਈ। VOTING ਵਿੱਚ ਆਪਣੀ ਕਲਾਕਾਰੀ ਨਾਲ ਦਿਲ ਜਿੱਤਣ ਵਾਲੇ ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ ਜਿੱਤ ਦੇ ਨਜ਼ਦੀਕ ਲੱਗ ਰਹੇ ਹਨ। ਜਿਹੜਾ ਉਹਨਾਂ ਦਾ ਫਸਵਾਂ ਮੁਕਾਬਲਾ, ਇੱਥੇ ਬੜਾ ਗੱਲ ਜਾ ਰਹੀ ਹੈ ਉਸ ਪਾਸੇ ਨੂੰ ਕਿ ਫਸਵਾਂ ਮੁਕਾਬਲਾ ਕਿਸੇ ਪਾਰਟੀ ਦੇ ਆਗੂ ਨਾਲ ਨਹੀਂ, ਪੰਥਕ ਆਗੂ ਸਰਬਜੀਤ ਸਿੰਘ ਨਾਲ ਹੈ, ਜੋ ਕਿ ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਉੱਨੀ ਸੌ ਚੁਰਾਸੀ ਦੇ ਬਲੂ ਸਟਾਰ ਆਪਰੇਸ਼ਨ ਦੇ ਦੌਰਾਨ ਜੋ ਉਹਨਾਂ ਨੇ ਕਾਰਨਾਮਾ ਕੀਤਾ ਸੀ ਇੰਦਰਾ ਗਾਂਧੀ ਨੇ, ਉਹਨਾਂ ਨੂੰ ਉਹਨਾਂ ਨੇ ਸਜ਼ਾ ਦਿੱਤੀ ਸੀ। ਪੰਥਕ ਰਵਾਇਤਾਂ ਅਨੁਸਾਰ ਉਹਨਾਂ ਦੇ ਪਚੰਗੀ ਨੇ, ਉਸ ਦੇ ਨਾਲ ਉਹਨਾਂ ਦਾ ਸਿੱਧੋ ਸਿੱਧੀ ਮੁਕਾਬਲਾ, ਬੜਾ ਥੋੜ੍ਹਾ ਮਾਈਕਰੋ ਫਰਕ ਰਹੇਗਾ ਇਸ ਸੀਟ ਦੇ ਉੱਤੇ, ਪਰ ਫਿਰ ਵੀ ਇਹ ਸੀਟ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਖੇਮੇ ਡਿੱਗਦੀ ਨਜ਼ਰ ਆ ਰਹੀ ਹੈ। ਹੁਣ ਗੱਲ ਹੈ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਫਿਰੋਜ਼ਪੁਰ ਸਿਟੀ ਜਿਹਦੇ ਵਿੱਚ ਆਉਂਦਾ, ਫਿਰੋਜ਼ਪੁਰ ਦਿਹਾਤੀ, ਗੁਰੂ ਹਰਸਹਾਏ, ਜਲਾਲਾਬਾਦ, ਫਾਜ਼ਿਲਕਾ, ਅਬੋਹਰ, ਬੱਲੂਆਣਾ, ਮਲੋਟ, ਮੁਕਤਸਰ ਸਾਹਿਬ, ਹਲਕੇ ਵਿੱਚ ਜੋ VOTING ਹੋਈ, ਉਹਦੇ ਰੁਝਾਨ ਜੋ ਸਾਨੂੰ ਮਿਲੇ, ਉਹਨਾਂ ਅਨੁਸਾਰ ਸ਼ੇਰ ਸਿੰਘ ਘੁਬਾਇਆ, ਜਿਨ੍ਹਾਂ ਨੇ ਆਪਣੇ ਆਪ ਨੂੰ ਆਪੇ ਹੀ ਅਨਾਉਂਸ ਕਰ ਲਿਆ ਸੀ, ਇਹ ਗੱਲ ਉੱਡੀ ਕਾਫੀ ਦੇਰ ਤੱਕ, ਹਾਲਾਂਕਿ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ, ਉਹਨਾਂ ਦੀ ਜਿੱਤ ਦਾ ਸਫ਼ਰ ਉਹ ਜਾਰੀ ਰੱਖ ਸਕਦੇ ਹਨ ਤੇ ਉਹ ਉੱਥੋਂ ਜਿੱਤ ਸਕਦੇ ਨੇ। ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਜੱਦੀ ਸੀਟ ਮੰਨੇ ਜਾਂਦੇ ਲੋਕ ਸਭਾ ਹਲਕਾ ਬਠਿੰਡਾ, ਬਠਿੰਡਾ ਦੇ ਲੰਬੀ, ਭੁੱਚੋ ਮੰਡੀ, ਬਠਿੰਡਾ ਸ਼ਹਿਰੀ, ਬਠਿੰਡਾ ਦਿਹਾਤੀ, ਬਠਿੰਡਾ ਦਿਹਾਤੀ ਤੋਂ ਬਾਅਦ ਤਲਵੰਡੀ ਸਾਬੋ, ਮੌੜ, ਮਾਨਸਾ, ਸਰਦੂਲਗੜ੍ਹ ਤੇ ਬੁਢਲਾਡਾ ਹਲਕੇ ਵਿੱਚ ਜੋ VOTING ਹੋਈ ਤੇ ਉੱਥੇ ਕਾਂਗਰਸ ਦੇ ਜੀਤ ਮਹਿੰਦਰ ਸਿੰਘ ਸਿੱਧੂ ਪੂਰੇ ਦਮਖਮ ਦੇ ਨਾਲ ਨਜ਼ਰ ਆ ਰਹੇ ਨੇ ਤੇ ਹਰਸਿਮਰਤ ਕੌਰ ਬਾਦਲ ਉਹਨਾਂ ਨਾਲ ਤਕੜਾ ਮੁਕਾਬਲਾ। ਇੱਥੇ ਕੁਝ ਵੀ ਹੋ ਸਕਦਾ ਹੈ, ਫਿਫਟੀ ਫਿਫਟੀ ਨੂੰ ਕਿਹਾ ਜਾ ਸਕਦਾ, ਪਰ ਜੇ ਅਸੀਂ ਜੋ ਪੰਜਾਬ ਦਾ ਪੂਰੇ ਦਾ ਮਾਹੌਲ ਹੈ ਉਸ ਅਨੁਸਾਰ ਅਗਰ ਦੇਖੀਏ ਤਾਂ ਉਣੰਜਾ ਇਕਵੰਜਾ ਵੀ ਨਹੀਂ, ਇਹਨੂੰ ਫਿਫਟੀ ਫਿਫਟੀ ਮੰਨਾਂਗੇ, ਪਰ ਫਿਰ ਵੀ ਕਿਤੇ ਨਾ ਕਿਤੇ ਅਗਰ ਪੰਜ ਚਾਰ ਪੰਜ ਸੌ ਵੋਟ ਨਾਲ ਜਿੱਤ ਹਾਰ ਹੁੰਦੀ ਹੈ ਤਾਂ ਇਹ ਕਾਂਗਰਸ ਸੀਟ ਲਿਜਾ ਸਕਦੀ ਹੈ। ਬਾਕੀ ਆਖਰੀ ਮੌਕੇ ਕੁਝ ਵੀ ਹੋ ਸਕਦਾ ਹੈ, ਇਹਨੂੰ ਅਸੀਂ ਫਿਫਟੀ ਫਿਫਟੀ ਦੇ ਆਸ-ਪਾਸ ਹੀ ਮੰਨਾਂਗੇ, ਬੜਾ ਮਾਈਕਰੋ ਜਿਹਾ ਫਰਕ ਹੈ। ਹੁਣ ਗੱਲ ਕਰਦੇ ਹਾਂ ਲੋਕ ਸਭਾ ਹਲਕਾ ਸੰਗਰੂਰ ਦੀ, ਜਿਹਨੂੰ ਕਿ ਅਸੀਂ ਤਖਤਾ ਪਲਟ ਸੀਟ ਕਹਿ ਸਕਦੇ ਹਾਂ, ਕਿਉਂਕਿ ਬਾਨਵੇਂ ਸੀਟਾਂ ਜਿੱਤਣ ਵਾਲੀ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਦੋ ਕੁ ਮਹੀਨਿਆਂ ਬਾਅਦ ਹੀ ਉਹਨਾਂ ਨੂੰ ਤਖਤਾ ਪਲਟ ਕਰਤਾ ਸੀ। ਸੰਗਰੂਰ ਦੀ ਸੀਟ ਨੇ ਲੋਕ ਸਭਾ ਸੀਟ ਜਿੱਤਣ ਨਹੀਂ ਸੀ ਦਿੱਤੀ, ਉੱਥੋਂ ਜਿੱਤੇ ਸਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ। ਅਗਰ ਹੁਣ ਆਪਾਂ ਉਸ ਸੀਟ ਦੀ ਗੱਲ ਕਰੀਏ, ਉਸ ਸੀਟ ਦੇ ਵਿੱਚ ਜਿਹੜੇ ਹਲਕੇ ਪੈਂਦੇ ਨੇ ਲਹਿਰਾ, ਦਿੜਬਾ, ਸੁਨਾਮ, ਭਦੌੜ, ਬਰਨਾਲਾ, ਮਹਿਲ ਕਲਾਂ, ਮਲੇਰਕੋਟ, ਧੂਰੀ ਤੇ ਸੰਗਰੂਰ ਵਿੱਚ ਜੋ VOTING, ਉਹਦੇ ਸਿੱਧਾ ਸਿੱਧਾ ਮੁਕਾਬਲਾ ਜਿਹੜਾ ਉਹ ਕਾਂਗਰਸ, ਆਮ ਆਦਮੀ ਪਾਰਟੀ ਤੇ ਸਿਮਰਨਜੀਤ ਸਿੰਘ ਮਾਨ ਵਿਚਾਲੇ ਫਸਿਆ ਹੋਇਆ ਹੈ। ਪਰ ਭਾਵੇਂ ਕਿ ਸੁਖਪਾਲ ਖਹਿਰਾ ਆਪਣੇ ਜਾਣੇ ਪਛਾਣੇ ਅੰਦਾਜ਼ ਵਿੱਚ ਡਟਵਾਂ ਚੋਣ ਪ੍ਰਚਾਰ ਕਰਦੇ ਰਹੇ ਹਨ, ਪਰ ਮੀਤ ਹੇਅਰ ਵੀ ਪੂਰੀ ਤਰ੍ਹਾਂ ਮੁਕਾਬਲੇ ਵਿੱਚ ਬਣੇ ਹੋਏ ਨੇ। ਲੱਗਦਾ ਹੈ ਕਿ ਮੀਤ ਹੇਅਰ ਵੀ ਭਗਵੰਤ ਮਾਨ ਦੀ ਸੀਟ ਨੂੰ ਬਚਾਉਂਦੇ ਬਚਾਉਣਗੇ ਤੇ ਪੂਰਾ ਜ਼ੋਰ ਲਾ ਰਹੇ ਨੇ, ਪਰ ਉਧਰੋਂ ਸਿਮਰਨਜੀਤ ਸਿੰਘ ਮਾਨ, ਇੱਥੇ ਮੁਕਾਬਲਾ ਸਿਮਰਨਜੀਤ ਸਿੰਘ ਮਾਨ ਤੇ ਮੀਤ ਹੇਅਰ ਦੇ ਵਿਚਾਲੇ ਆਉਂਦਾ। ਫਿਫਟੀ ਫਿਫਟੀ ਇਸ ਚੀਜ਼ ਨੂੰ ਮੰਨ ਕੇ ਚੱਲਦੇ ਹਾਂ ਵੀ ਕੁਝ ਵੀ ਹੋ ਸਕਦਾ ਹੈ ਔਰ ਇੱਥੋਂ ਮਾਨ ਸਾਹਿਬ ਵੀ ਜਿੱਤ ਸਕਦੇ ਨੇ ਤੇ ਇੱਥੋਂ ਮੀਤ ਹੇਅਰ ਵੀ ਜਿੱਤ ਸਕਦਾ। ਔਰ ਇੱਥੇ ਪਿਛਲੀ ਵਾਰ ਵਾਂਗ ਥੋੜ੍ਹੀਆਂ ਅੱਗੇ ਪੰਜ ਸੌ ਸੀ, ਪਰ ਇਹ ਪੰਜ ਤੋਂ ਪੰਦਰਾਂ ਹਜ਼ਾਰ ਦੇ VOTING ਦੇ ਨਾਲ ਇਹਦੀ ਜਿੱਤ ਹਾਰ ਦਾ ਨਤੀਜਾ ਸਾਹਮਣੇ ਆ ਸਕਦਾ, ਪਰ ਮਾਨ ਸਾਹਿਬ ਇਸ ਵਾਰ ਥੋੜ੍ਹਾ ਪਿੱਛੇ ਨਜ਼ਰ ਆ ਰਹੇ ਨੇ। ਹੁਣ ਗੱਲ ਕਰਦੇ ਹਾਂ ਪੰਜਾਬ ਦੇ ਸ਼ਾਹੀ ਸ਼ਹਿਰ ਪਟਿਆਲੇ ਦੀ। ਪਟਿਆਲੇ ਸ਼ਹਿਰ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਪਟਿਆਲਾ ਲੋਕ ਸਭਾ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਨਾਭਾ, ਪਟਿਆਲਾ ਦਿਹਾਤੀ, ਰਾਜਪੁਰਾ, ਡੇਰਾਬੱਸੀ, ਘਨੌਰ, ਸਨੌਰ, ਪਟਿਆਲਾ, ਸਮਾਣਾ ਤੇ ਸ਼ੁਤਰਾਣਾ ਹਲਕੇ ਪੈਂਦੇ ਨੇ, ਜਿੱਥੇ ਕਿ VOTING ਹੋਈ ਔਰ ਉੱਥੇ ਉਹ ਰੁਝਾਨ ਵੇਖਣ ਨੂੰ ਮਿਲੇ। ਉੱਥੇ ਸਿੱਧਾ ਜਿਹੜਾ ਮੁਕਾਬਲਾ ਉਹ ਡਾਕਟਰ ਧਰਮਵੀਰ ਗਾਂਧੀ ਜੋ ਕਿ ਕਾਂਗਰਸ ਦੇ ਨੇ, ਉਹ ਸਭ ਤੋਂ ਅੱਗੇ ਚੱਲਦੇ ਹੋਏ ਨਜ਼ਰ ਆਉਂਦੇ ਨੇ ਤੇ ਉਹਨਾਂ ਦੇ ਨਾਲ ਬਾਕੀ ਜਿੰਨੇ ਵੀ ਕੈਂਡੀਡੇਟ ਆ ਉਹ ਉਹਨਾਂ ਨਾਲ ਕੋਈ ਕੋਈ ਜ਼ਿਆਦਾ ਮੁਕਾਬਲਾ ਉਹਨਾਂ ਦਾ ਨਜ਼ਰ ਨਹੀਂ ਆ ਰਿਹਾ। ਇਸ ਲਈ ਇਹ ਸੀਟ ਕਾਂਗਰਸ ਦੇ ਖਾਤੇ ਡਿੱਗਦੀ ਨਜ਼ਰ ਆਉਂਦੀ ਹੈ ਤੇ ਇੱਥੇ ਮਹਾਰਾਣੀ ਸਾਹਿਬ ਦਾ ਵੀ ਪੂਰਾ ਪੂਰਾ ਜ਼ੋਰ ਲੱਗਿਆ ਹੋਇਆ ਤੇ ਪਰ ਫਿਰ ਵੀ ਇਹ ਜਿਹੜਾ ਡਾਕਟਰ ਗਾਂਧੀ ਦੇ ਪੱਲੇ ਸੀਟ ਡਿੱਗਦੀ ਨਜ਼ਰ ਆਉਂਦੀ ਹੈ। ਹੁਣ ਇਸ ਤੋਂ ਪਹਿਲਾਂ ਕਿ ਅਸੀਂ ਪੂਰਾ ਨਿਚੋੜ ਆਪਣੇ ਦਰਸ਼ਕਾਂ ਅੱਗੇ ਰੱਖੀਏ, ਇੱਥੇ ਜੋ ਇੱਕ ਗੱਲ ਪੰਜਾਬੀਆਂ ਦੇ ਧਿਆਨ ਦੇਣ ਵਾਲੀ ਗੱਲ ਹੈ, ਖਾਸ ਕਰ ਜਿਹੜੀ ਭਾਰਤ ਵਿੱਚ ਦੋ ਪਰਸੈਂਟ ਕੌਮ ਹੈ ਉਹਦੇ ਧਿਆਨ ਦੇਣ ਵਾਲੀ ਗੱਲ ਹੈ। ਪੰਜਾਬ ਦੇ ਵਿੱਚ ਜੋ ਦੋ ਹਜ਼ਾਰ ਸਤਾਈ ਦਾ ਏਜੰਡਾ ਭਾਜਪਾ ਲੈ ਕੇ ਆਈ ਸੀ ਕਿ ਉਹਨੇ ਆਪਣੀ ਇੱਕ ਵੋਟ ਇੱਕ ਪਾਸੇ ਕਰਨੀ ਹੈ, ਆਪਣੇ ਇੱਕ ਖਿੱਤੇ ਦੀ ਵੋਟ, ਆਪਣੀ ਇੱਕ ਕੌਮ ਦੀ ਵੋਟ ਇੱਕ ਪਾਸੇ ਕਰਨੀ ਹੈ, ਉਹਦੇ ਵਿੱਚ ਉਹ ਕਾਮਯਾਬ ਹੋ ਗਈ ਹੈ। ਔਰ ਇਹ ਜਦੋਂ ਨਤੀਜੇ ਆਉਣਗੇ ਉਹਦੇ ਵਿੱਚ ਤੁਹਾਨੂੰ ਸਪਸ਼ਟ ਨਜ਼ਰ ਆਵੇਗਾ ਕਿ ਜੋ ਦੋ ਹਜ਼ਾਰ ਸਤਾਈ ਦੇ ਵਿੱਚ ਦੀ ਤਿਆਰੀ ਇਹਨਾਂ ਨੇ ਕੀਤੀ ਹੈ, ਇਹ ਦਰਅਸਲ ਦੋ ਹਜ਼ਾਰ ਚੌਵੀ ਵਿੱਚ ਇਹਨਾਂ ਨੇ ਦੋ ਹਜ਼ਾਰ ਸਤਾਈ ਦੀ ਤਿਆਰੀ ਕੀਤੀ ਹੈ। ਔਰ ਉਹਨਾਂ ਨੇ ਜਿਹੜੀ ਲਾਈਨ ਖਿੱਚਣੀ ਚਾਹੁੰਦੇ ਸੀ ਕਿ ਅਸੀਂ ਆਪਣੇ ਵੋਟਰਾਂ ਦੀ ਪਰਸੈਂਟੇਜ ਬਾਰਾਂ ਜਾਂ ਚੌਦਾਂ ਪਰਸੈਂਟ ਜਿਹੜੇ ਵੋਟ ਆ ਉਹ ਫਿਕਸ ਕਰ ਲਈਏ, ਤਾਂ ਕਿਉਂਕਿ ਅਠਾਰਾਂ ਜਾਂ ਉੱਨੀ ਪਰਸੈਂਟ ਜਿਹੜੀ ਪਾਰਟੀ ਕੋਲ ਵੋਟ ਹੁੰਦੀ ਹੈ ਤਕਰੀਬਨ ਉਹ ਵਿਧਾਨ ਸਭਾ ਹਲਕਾ ਵਿਧਾਨ ਸਭਾ ਦੇ ਵਿੱਚ ਜਿੱਤ ਪ੍ਰਾਪਤ ਕਰਕੇ ਆਪਣਾ ਮੁੱਖ ਮੰਤਰੀ ਬਣਾ ਲੈਂਦਾ। ਉਹਦੇ ਲਈ ਭਾਜਪਾ ਕਾਮਯਾਬ ਹੋ ਗਈ ਹੈ, ਇਹਦੇ 'ਚ ਕੋਈ ਦੋ ਰਾਇ ਨਹੀਂ ਹੈ। ਇਹ ਵੀ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੁੰਦਾ ਤਾਂ ਭਾਜਪਾ ਘੱਟੋ ਘੱਟ ਚਾਲੀ ਸੀਟਾਂ ਅਕਾਲੀ ਦਲ ਬਾਦਲ ਤੋਂ ਮੰਗੇਗੀ, ਜੋ ਕਿ ਪੰਜਾਬ ਦਾ ਸਭ ਤੋਂ ਵੱਡਾ ਨੁਕਸਾਨ ਹੈ। ਨੁਕਸਾਨ ਇਸ ਲਈ ਕਿ ਪੰਜਾਬ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਸੀ, ਉੱਥੇ ਧਰਮ ਦੇ ਨਾਂ 'ਤੇ ਵੰਡੀਆਂ ਨਹੀਂ ਹੋਣੀਆਂ ਚਾਹੀਦੀਆਂ ਸੀ, ਜੋ ਕਿ ਵੰਡੀਆਂ ਪੈਂਦੀਆਂ ਪਾਈਆਂ ਗਈਆਂ ਭਾਜਪਾ ਵੱਲੋਂ ਅੱਜ ਸਾਫ਼ ਸਾਨੂੰ ਦੇਖਣ ਨੂੰ ਸੁਣਨ ਨੂੰ ਮਿਲੀਆਂ ਨੇ। ਤੇ ਸੋ ਇਸ ਸਾਰੇ ਦਾ ਜੋ ਹੁਣ ਆਪਾਂ ਕਨਕਲੂਜਨ ਕੱਢੀਏ, ਜੇ ਅਸੀਂ ਇਸ ਸਾਰੀ ਗੱਲਬਾਤ ਦਾ ਰਿਜ਼ਲਟ ਕੱਢੀਏ ਵੀ ਕਿੰਨੀਆਂ ਸੀਟਾਂ ਕਿਹੜੀ ਪਾਰਟੀ ਨੂੰ ਮਿਲਣਗੀਆਂ, ਤਾਂ ਉਹ ਕਾਂਗਰਸ ਨੂੰ ਸੱਤ ਤੋਂ ਨੌ ਸੀਟਾਂ ਜਿਹੜੀਆਂ ਮਿਲਦੀਆਂ ਨਜ਼ਰ ਆਉਂਦੀਆਂ ਨੇ। ਆਮ ਆਦਮੀ ਪਾਰਟੀ ਇੱਕ ਤੋਂ ਤਿੰਨ ਸੀਟਾਂ ਤੱਕ ਲਿਜਾ ਸਕਦੀ ਹੈ ਤੇ ਅਕਾਲੀ ਦਲ ਨੂੰ ਜ਼ੀਰੋ ਤੋਂ ਇੱਕ ਸੀਟ ਮਿਲ ਸਕਦੀ ਹੈ ਤੇ ਆਜ਼ਾਦ ਉਮੀਦਵਾਰ ਖਡੂਰ ਸਾਹਿਬ ਵਾਲੀ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਬਿਲਕੁਲ ਪੱਕੀ ਨਜ਼ਰ ਆਉਂਦੀ ਹੈ। ਜਿਹੜੀ ਇਹ ਮੇਰੇ ਦੁਆਰਾ ਤੁਹਾਡੇ ਨਾਲ ਇਹ ਗੱਲ ਕੀਤੀ ਗਈ ਕਿ ਇੰਨੀਆਂ ਸੀਟਾਂ ਇਹਨੂੰ ਮਿਲ ਸਕਦੀਆਂ ਨੇ, ਇਸ ਦਾ ਆਧਾਰ ਜੋ ਜਦੋਂ ਵੋਟਾਂ ਪੈ ਰਹੀਆਂ ਸਨ ਉਦੋਂ ਤੇ ਜੋ ਸਾਡੀ ਸਵੇਰ ਤੱਕ ਵੀ ਗੱਲਬਾਤ ਹੋਈ ਜਾਂ ਰਿਕਾਰਡ ਹੋਈਆਂ ਗੱਲਾਂ ਸਾਡੀਆਂ, ਜਾਂ ਅਸੀਂ ਬੁੱਧੀਜੀਵੀਆਂ ਨਾਲ ਵੀ ਗੱਲ ਕੀਤੀ, ਜਿਹੜੇ ਸਿਆਸੀ ਪੰਡਤ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ, ਇਹ ਸਾਰੀ ਉਹਨਾਂ ਗੱਲਬਾਤ ਦੇ ਆਧਾਰਿਤ ਜੋ ਨਿਚੋੜ ਨਿਕਲਿਆ ਇਹ ਉਸ ਦੇ ਆਧਾਰਿਤ ਅੰਕੜੇ ਨੇ। ਬਾਕੀ ਚਾਰ ਜੂਨ ਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇਗਾ। ਜੁਝਾਰ ਟਾਈਮ ਦੀ ਟੀਮ ਚਾਰ ਜੂਨ ਨੂੰ ਨਤੀਜਿਆਂ ਦੀ ਪਲ ਪਲ ਦੀ ਖਬਰ ਤੁਹਾਡੇ ਤੱਕ ਪਹੁੰਚਾਉਣ ਲਈ ਵਚਨਬੱਧ ਹੈ। ਹੁਣ ਤੁਸੀਂ ਬਲਵਿੰਦਰ ਸਿੰਘ ਪੜੈਣ ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਜੁਝਾਰ ਟਾਈਮਜ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਹਰ ਖਿੱਤੇ ਦੀ ਜਾਣਕਾਰੀ ਲਈ Jujhar Times YouTube channel subscribe ਕਰੋ ਅਤੇ ਬੈਲ ਆਈਕਨ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਸਾਡੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹਾਸਲ ਹੋਣ। Facebook user Jujhar Time page like ਕਰੋ।